ਨਿਤਨੇਮ ਆਪਾਂ ਸਾਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਕਰਦੇ ਹਾਂ, ਜਾਂ ਸਿਮਰਨ ਵੀ ਜੀਵ ਕਰਦਾ ਹੈ, ਸੰਥਿਆ ਵੀ ਕਰਦਾ ਹੈ, ਹੋਰ ਵੀ ਜੋ ਵੀ ਗੁਰਮਤਿ ਦੇ ਕਾਰਜ ਹੁੰਦੇ ਆ, ਜੋ ਸਤਿਗੁਰਾਂ ਜੋ ਜੀਵ ਨੂੰ ਦਿੱਤੇ ਨੇ, ਉਹ ਕਰਦਾ ਹੈ ਜੀਵ, ਹੈ ਨਾ। ਇੱਕ ਚੀਜ਼ ਹੋਰ ਵੀ ਹੁੰਦੀ ਹੈ, ਭਜਨ ਤੋਂ ਇਲਾਵਾ ਉਹ ਵੀ ਚੀਜ਼ ਜ਼ਰੂਰੀ ਆ। ਆਮ ਬੰਦਾ ਉਹਦੇ ਵੱਲ ਧਿਆਨ ਨਹੀਂ ਦਿੰਦਾ, ਮੇਰੇ ਵਰਗਾ ਬੰਦਾ ਧਿਆਨ ਨਹੀਂ ਦਿੰਦਾ। ਕਹਿਣ ਦਾ ਮਤਲਬ ਉਹ ਉਹ ਚੀਜ਼ ਇਹ ਹੈ, ਦੇਖੋ ਭਜਨ ਤਾਂ ਕਰਨਾ ਹੈ, ਭਜਨ ਸਾਨੂੰ ਸਿਮਰਨ ਪਤਾ ਕਿੱਥੇ ਲੈ ਕੇ ਜਾਵੇਗਾ? ਸਿਮਰਨ ਸਾਨੂੰ ਆਪਣੇ ਅੰਤਰ ਆਤਮੇ ਜਿੱਥੇ ਸਾਡੇ ਔਗੁਣ ਪਏ ਨੇ ਉਹ ਦਿਖਾਵੇਗਾ।
ਵਾਹਿਗੁਰੂ।
ਜਿੱਥੇ ਮਾਈਕ ਨਾ ਤੁਸੀਂ ਮਿਊਟ ਕਰ ਲਓ ਕੋਈ, ਜਿੱਥੇ ਆਪਣੇ ਔਗੁਣ ਪਏ ਨੇ ਨਾ, ਸਿਮਰਨ ਕਰਨ ਦੇ ਨਾਲ ਕੀ ਹੁੰਦਾ ਹੈ? ਜਦੋਂ ਆਪਾਂ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਏ ਉਹ ਧੋਏ, ਭਰੀਐ ਮਤ ਪਾਪਾ ਕੈ ਸੰਗ ਉਹ ਧੋਪੈ ਨਾਵਾ ਕੈ ਰੰਗ। ਜਦੋਂ ਸਾਬਣ ਲਾਉਂਦੇ ਕੱਪੜੇ ਨੂੰ, ਮੈਲ ਨਿਕਲ ਆਉਂਦੀ ਕਾਲੀ ਕਾਲੀ ਜਿਹੀ, ਹੋਰ ਹੀ ਤਰ੍ਹਾਂ ਦੀ, ਹੈ ਨਾ। ਆਪਾਂ ਕਹਿੰਦੇ ਹਾਂ ਵੀ ਇਸੇ ਤਰ੍ਹਾਂ ਜਦੋਂ ਆਪਾਂ ਹੁਣ ਨਾਮ ਜਪਦੇ ਹੋ ਤੁਸੀਂ ਅਤੇ ਬਾਣੀ ਪੜ੍ਹਦੇ ਹੋ, ਸੰਥਿਆ ਵੀ ਭਾਵੇਂ ਕਰਦੇ ਹੋ, ਹੈ ਨਾ, ਕੁਛ ਵੀ ਆਪਾਂ ਗੁਰਮਤਿ ਭਜਨ ਬੰਦਗੀ ਦਾ ਕਾਰਜ ਗੁਰੂ ਸਾਹਿਬ ਨੇ ਜੋ ਦਿੱਤਾ, ਅਤੇ ਸਾਨੂੰ ਸਾਡੇ ਔਗੁਣ ਦਿਖਣੇ ਚਾਹੀਦੇ ਨੇ। ਜੇ ਜੀਵ ਭਜਨ ਬੰਦਗੀ ਕਰੀ ਜਾ ਰਿਹਾ ਹੈ ਪਰ ਉਹਨੂੰ ਆਪਣੇ ਔਗੁਣ ਨਹੀਂ ਦਿਖ ਰਹੇ, ਉਹ ਆਪਣੇ ਆਪ ਨੂੰ ਚੈੱਕ ਨਹੀਂ ਕਰ ਰਿਹਾ ਨਿੱਤ, ਅਤੇ ਫਿਰ ਉਹ ਰਟਨ ਕਰ ਰਿਹਾ, ਫਿਰ ਉਹ ਰਟਨ ਕਰ ਰਿਹਾ। ਔਗਣ ਜੇ ਹੁਣ ਕੋਈ ਬੰਦਾ ਸੰਨਿਆਸੀ ਹੋ ਜੇ, ਜੰਗਲਾਂ 'ਚ ਚਲਿਆ ਜਾਵੇ, ਉਹਨੂੰ ਨਹੀਂ ਦਿਖਣਾ, ਉਹਨੂੰ ਮੋਟੇ ਮੋਟੇ ਜਿਹੇ ਹੀ ਦਿਖਣਗੇ ਬਸ। ਉਹਨੂੰ ਕੀ ਦੇਖੋ, ਕਾਮ ਕ੍ਰੋਧ ਆਦਿਕ ਦਿਖਣਗੇ ਬਸ, ਕ੍ਰੋਧ ਵੀ ਨਹੀਂ ਦਿਖਣਾ, ਲੋਭ ਵੀ ਨਹੀਂ ਦਿਖਣਾ, ਮੋਹ ਤਾਂ ਉਹ ਪਹਿਲਾਂ ਹੀ ਭੱਜਿਆ ਆ ਉਹ ਤੋਂ, ਮੋਹ ਦਾ ਤਿਆਗ ਨਹੀਂ ਕੀਤਾ ਉਹਨੇ, ਉਹ ਬਸ ਉਹ ਦੌੜਿਆ ਆ, ਕਹਿਣ ਦਾ ਮਤਲਬ ਹੈ। ਅਹੰਗ ਭਾਵ ਦਾ ਹਾਲੇ ਉਹਨੂੰ ਪਤਾ ਨਹੀਂ ਲੱਗਣਾ। ਜਿਹੜਾ ਬੰਦਾ ਜੰਗਲ 'ਚ ਲੁੱਕ ਗਿਆ, ਜਾ ਕੇ ਬੰਦਗੀ ਕਰ ਰਿਹਾ ਹੈ, ਚਲੋ ਉਹਨੂੰ ਉਹਨੂੰ ਆਪਣੇ ਅਹੰਗ ਭਾਵ ਦਾ ਨਹੀਂ ਪਤਾ ਲੱਗਣਾ ਕਿੱਥੇ ਖੜ੍ਹਾ ਹੈ, ਹਉਮੈ ਕਿੱਥੇ ਖੜ੍ਹੀ ਹੈ। ਉਹਦਾ ਕਾਰਨ ਕੀ ਹੈ? ਕਿਸੇ ਨੂੰ ਮਿਲਣਾ ਹੀ ਨਹੀਂ, ਕਿਸੇ ਨਾਲ ਗੱਲ ਹੀ ਨਹੀਂ ਹੋਣੀ, ਕਿਸੇ ਨੇ ਉੱਚਾ ਨੀਵਾਂ ਕਹਿਣਾ ਹੀ ਨਹੀਂ, ਪਤਾ ਹੀ ਨਹੀਂ ਲੱਗਣਾ। ਕਹੇਗਾ ਵੀ ਮੈਂ ਤਾਂ ਜਪੀ ਤਪੀ ਹਾਂ। ਜਦੋਂ ਅਸਲ ਪਰਖ ਹੁੰਦੀ ਜਦੋਂ ਜੀਵ ਸੰਸਾਰ 'ਚ ਵਿਚਰਦਾ, ਜਿਵੇਂ ਗ੍ਰਸਤੀ ਹੁੰਦੇ ਜਿਹੜੇ, ਜਿਤਨੇ ਵੀ ਕੋਈ ਮਹਾਂਪੁਰਖ ਵੀ ਹੋ ਜਾਂਦੇ, ਬਾਅਦ ਵਿੱਚ ਸੰਸਾਰ 'ਚ ਆਉਂਦੇ। ਸੋ ਕਹਿਣ ਦਾ ਮਤਲਬ ਸਾਨੂੰ ਸਾਡੇ ਔਗੁਣ ਦਿਖਣਾ, ਸਾਡੇ ਔਗੁਣ ਆਪਣੇ ਆਪ ਹੀ ਪਤਾ ਲੱਗਦੇ ਆ। ਔਗੁਣ ਆਪੇ ਹੀ ਮਨ ਹੀ ਦੱਸੀ ਜਾਂਦਾ, ਆਹ ਤੇਰਾ ਔਗੁਣ ਹੈ, ਹੈ ਨਾ। ਕਿਸੇ ਹੋਰ ਨੂੰ ਖੁਸ਼ ਦੇਖ ਕੇ ਸਾਡੇ ਅੰਦਰ ਈਰਖਾ ਤਾਂ ਨਹੀਂ ਆ ਰਹੀ? ਕਿਸੇ ਹੋਰ ਦੀ ਖੁਸ਼ੀ ਦੇ ਵਿੱਚ ਖੁਸ਼ ਹੀ ਹੋ ਰਿਹਾ ਹੈ, ਦੁਖੀ ਤਾਂ ਨਹੀਂ ਹੋ ਰਿਹਾ ਕਿਤੇ, ਹੈ ਨਾ? ਇੱਦਾਂ ਹੁੰਦਾ ਹੈ ਨਾ, ਕਿਸੇ ਰਿਸ਼ਤੇਦਾਰ ਨੇ ਕੋਈ ਕੋਈ ਮਹਿੰਗੀ ਕਾਰ ਲੈ ਲਈ ਜਾਂ ਕੋਈ ਇੱਦਾਂ ਕੋਈ ਕੋਈ ਅੱਛਾ ਕੋਈ ਇੱਦਾਂ ਕਾਰਜ ਕਰ ਲਿਆ, ਕੋਈ ਉਹਦਾ ਬੱਚਾ ਕੋਈ ਇੱਦਾਂ ਤਰੱਕੀ ਕਰ ਗਿਆ, ਉੱਥੇ ਕਿਤੇ ਮਤਲਬ ਅੰਦਰ ਈਰਖਾ ਤਾਂ ਨਹੀਂ ਆਈ, ਹੈ ਨਾ? ਆਉਂਦੀ ਹੈ। ਉਹਨਾਂ ਦਾ ਬੱਚਾ ਤਾਂ ਕਹਿੰਦੇ ਅਮਰੀਕਾ ਚਲਿਆ ਗਿਆ, ਉਹਨਾਂ ਦਾ ਬੱਚਾ ਕੈਨੇਡਾ, ਆਸਟ੍ਰੇਲੀਆ, ਉਹਨਾਂ ਦਾ ਬੱਚਾ ਤਾਂ ਬਹੁਤ ਵੱਡਾ ਅਫਸਰ ਬਣ ਗਿਆ, ਉਹਨਾਂ ਦਾ ਵੱਡਾ ਬੱਚਾ ਇੱਦਾਂ ਬਹੁਤ ਪੈਸੇ ਇੱਦਾਂ ਕਮਾਉਣ ਲੱਗ ਗਿਆ। ਉਹ ਫਿਰ ਆਪਾਂ ਉੱਥੇ ਕੀ ਕਰਦੇ ਹਾਂ? ਔਗੁਣ ਕੱਢ ਦਿੰਦੇ ਹਾਂ, ਲੈ ਉਹ ਤਾਂ ਇੱਦਾਂ ਸੀ, ਉਹਨੇ ਤਾਂ ਇੱਦਾਂ ਕੀਤਾ ਸੀ, ਉਹ ਸਾਡਾ ਔਗੁਣ ਹੈ, ਹੈ ਨਾ। ਇੱਕ ਚੀਜ਼ ਦਾ ਇਹ ਹੈ, ਜਿਹੜਾ ਆਪਾਂ ਔਗੁਣ ਕਿਸੇ 'ਚ ਕੱਢਾਂਗੇ ਉਹ ਸਾਡੇ ਵਿੱਚ ਆਪਣੇ ਆਪ ਪ੍ਰਗਟ ਹੋ ਜਾਣਾ, ਆਪੇ ਹੀ ਆ ਜਾਣਾ ਆਪਣੇ ਵਿੱਚ ਬਿਨਾਂ ਕਹੇ। ਇੱਕ ਦਿਨ ਤੁਸੀਂ ਕਹੋਗੇ ਵੀ ਇਹ ਤਾਂ ਮੇਰੇ 'ਚ ਹੈ ਨਹੀਂ ਸੀ, ਮੇਰੇ 'ਚ ਕਿਵੇਂ ਆ ਗਿਆ? ਕਿਉਂਕਿ ਅਸੀਂ ਲੈ ਲਿਆ, ਹੈ ਨਾ, ਅਸੀਂ ਲੈ ਲਿਆ। ਅਸੀਂ ਕਿਵੇਂ ਲੈਂਦੇ ਹਾਂ ਔਗੁਣ? ਆਪਾਂ ਸਾਹਮਣੇ ਵਾਲਾ ਤਾਂ ਜਦੋਂ ਔਗੁਣ ਦੇਖਣ ਦੀ ਯਤਨ ਦੇਖਣ ਦਾ ਯਤਨ ਕਰਦੇ, ਇਹਦੇ 'ਚ ਕੀ ਔਗੁਣ ਹੈ, ਉਦੋਂ ਅਸੀਂ ਉਹ ਔਗੁਣ ਲੈ ਲੈਂਦੇ ਹਾਂ। ਆਪੇ ਬੀਜ ਆਪੇ ਹੀ ਖਾਹ, ਇਹ ਬੀਜ ਹੈ, ਇਹ ਬੀਜ ਪਾ ਲਿਆ। ਸੋ ਨਾਮ ਜਪਣਾ ਬਹੁਤ ਅੱਛੀ ਗੱਲ ਹੈ, ਸਤਿਗੁਰਾਂ ਦੀ ਕਿਰਪਾ ਨਾਲ ਬਾਣੀ ਪੜ੍ਹਨੀ, ਵਿਚਾਰਨੀ, ਅਭਿਆਸ ਕਰਨਾ, ਸੇਵਾ ਕਰਨੀ, ਸਿਮਰਨ ਕਰਨਾ, ਪਰ ਇਹ ਸਾਰੀ ਵਸਤੂ ਦਾ ਇੱਕੋ ਹੀ ਇੱਕੋ ਹੀ ਇਹਦੀ ਮੰਜ਼ਿਲ ਹੈ, ਸਾਡਾ ਮਨ ਨਿਰਮਲ ਹੋਵੇ, ਮਨ ਨੂੰ ਮੈਲ ਨਾ ਲੱਗੇ, ਮਤਲਬ ਨਿਰਮਲ ਰਹਿਣਾ ਸਿੱਖ ਜਾਈਏ ਅਸੀਂ। ਕੋਈ ਔਗੁਣ ਸਾਡੇ ਤੱਕ ਆਵੇ ਤੇ ਅਸੀਂ ਲਈਏ ਨਾ। ਇਹ ਸਾਰੀ ਵਸਤੂ ਦਾ ਇੱਕੋ ਹੀ ਕੰਮ ਹੈ ਬਸ। ਬ੍ਰਹਮ ਗਿਆਨੀ ਨਿਰਮਲ ਤੇ, ਬ੍ਰਹਮ ਗਿਆਨੀ ਨਿਰਮਲ ਤੇ ਬੋਲੋ ਨਿਰਮਲਾ, ਜੈਸੇ ਮੈਲ ਨਾ ਲਾਗੈ
ਨਿਰਮਲ। ਹਾਂ, ਲਾਗੇ ਜਲਾ।
ਜਲਾ। ਹਾਂ, ਜਲ ਨੂੰ ਮੈਲ ਨਹੀਂ ਲੱਗਦੀ।
ਪਹਿਲਾਂ ਲਾਗੇ ਜਲਾ। ਵਾਹਿਗੁਰੂ।
ਮੈਲ ਜਲ ਦੇ ਵਿੱਚ ਜਾ ਤਾਂ ਸਕਦੀ, ਇੱਦਾਂ ਦਿਖਦੀ ਹੈ, ਪਰ ਜਲ ਮੈਲਾ ਨਹੀਂ ਹੁੰਦਾ, ਉਹ ਫਿਰ ਉਹਨੂੰ ਹੁੰਦਾ। ਸੋ ਜਦੋਂ ਨਿਰਮਲ ਰਹਿਣ ਦੀ ਜੁਗਤੀ ਆ ਗਈ ਨਾ, ਜਦੋਂ ਨਿਰਮਲ ਰਹਿਣ ਦੀ ਜੁਗਤੀ ਆ ਗਈ ਕਿ ਮੈਲ ਨਹੀਂ ਲੱਗਣ ਦੇਣੀ, ਈਰਖਾ ਦੀ ਮੈਲ ਨਹੀਂ ਲੱਗਣ ਦੇਣੀ, ਕ੍ਰੋਧ ਦੀ ਮੈਲ ਨਹੀਂ ਲੱਗਣ ਦੇਣੀ। ਕ੍ਰੋਧ ਕਰਦਾ ਹੈ ਨਾ, ਮਾੜੀ ਜਿਹੀ ਗੱਲ ਤੇ ਕ੍ਰੋਧ ਕਰ ਜਾਂਦਾ, ਭੱਜ ਕੇ ਪੈਂਦਾ। ਗ੍ਰਸਤੀ ਜੀਵਨ ਘਰੇ ਹੀ ਕ੍ਰੋਧ ਕਰੀ ਜਾਂਦਾ, ਉਹਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ, ਉਹ ਘਰੇ ਹੀ ਕੱਢੀ ਜਾਂਦਾ ਗੁੱਸਾ ਆਪਦਾ ਸਾਰਿਆਂ 'ਤੇ। ਤੂੰ ਵੀ ਆ ਜਾ ਫਲਾਨਿਆਂ, ਤੂੰ ਤੂੰ ਤਾਂ ਇੱਦਾਂ ਹੈ। ਮਾਵਾਂ ਵੀ ਕੱਢੀ ਜਾਂਦੀਆਂ, ਪਿਓ ਵੀ ਕੱਢੀ ਜਾਂਦੇ, ਬੱਚੇ ਕਿਤੇ ਹੋਰ ਕੱਢੀ ਜਾਂਦੇ, ਇੱਦਾਂ ਚੱਲ ਬੱਚੇ ਆਪਸ ਵਿੱਚ। ਇਹ ਨਾ ਇਹ ਗ੍ਰਸਤੀ ਜੀਵਨ ਨਹੀਂ ਹੈ, ਇਹ ਗ੍ਰਸਤੀ ਜੀਵਨ ਨਹੀਂ ਹੈ। ਗ੍ਰਸਤੀ ਜੀਵਨ ਹੋਰ ਹੈ, ਜਿਹੜਾ ਗੁਰਮਤਿ ਗ੍ਰਸਤੀ ਜੀਵਨ ਹੈ ਉਹ ਹੋਰ ਹੈ, ਉਹ ਹੋਰ ਹੈ। ਕਦੇ ਤੁਸੀਂ ਸਾਖੀ ਸੁਣੀ ਹੈ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦਸਵੇਂ ਪਾਤਸ਼ਾਹ ਦੇ ਇੱਦਾਂ ਥੱਪੜ ਮਾਰਿਆ ਹੋਵੇ ਜਾਂ ਕੁਛ ਕਿਹਾ ਹੋਵੇ? ਪਹਿਲੇ ਪਾਤਸ਼ਾਹ ਦੇ ਪਿਤਾ ਜੀ ਨੇ ਮਾਰਿਆ ਸੀ, ਕਿਉਂਕਿ ਉਹ ਥੋੜ੍ਹਾ ਜਿਹਾ ਹੋਰ ਸੀਗੇ। ਅਤੇ ਨਹੀਂ ਸੁਣਿਆ ਨਾ ਦਸ ਪਾਤਸ਼ਾਹੀਆਂ ਦਾ, ਕਦੇ ਸੁਣਿਆ ਤਾਂ ਨਹੀਂ? ਸਿਰਫ ਬਚਨ ਕਰਦੇ ਸੀਗੇ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਤੁਰੇ ਜਾਣ, ਮਹਾਰਾਜ ਜੀ ਦਾ ਚੋਗਾ ਚੋਲਾ ਉਹਦੇ ਵਿੱਚ ਫੁੱਲਾਂ ਦੇ ਉਹਦੇ ਵਿੱਚ ਡਹਿਣੀ 'ਚ ਫਸ ਗਿਆ ਅਤੇ ਫੁੱਲ ਟੁੱਟ ਗਏ। ਅਤੇ ਸਤਿਗੁਰਾਂ ਖਿੱਚ ਕੇ ਜਦੋਂ ਕੱਢਣ ਦੀ ਕੋਸ਼ਿਸ਼ ਕੀਤੀ, ਸਤਿਗੁਰਾਂ ਬਚਨ ਕੀਤਾ ਵੀ ਨਹੀਂ, ਵੀ ਦਾਮਨ ਸੰਕੋਚ ਕੇ ਚੱਲੋ। ਸਤਿਗੁਰੂ ਤੋਂ ਬਾਅਦ ਚੋਲਾ ਇਸ ਤਰ੍ਹਾਂ ਇਸ ਤਰ੍ਹਾਂ ਕਰ ਲੈਂਦੇ ਹੁੰਦੇ, ਫਿਰ ਚੱਲਦੇ ਹੁੰਦੇ ਸੀ। ਇੰਨੀ ਕੁ ਗੱਲ ਸਾਹਮਣੇ ਆਵੇਗੀ ਜ਼ਿਆਦਾ ਤੋਂ ਜ਼ਿਆਦਾ ਬਚਨ ਕੀਤਾ। ਪਰ ਗ੍ਰਸਤੀ ਜੀਵ ਅੱਜ ਕੱਲ੍ਹ ਘਰਾਂ ਦੇ ਵਿੱਚ ਕੀ ਕਰਦੇ, ਉਹ ਇੱਦਾਂ ਹੀ ਕਰਦੇ। ਫਿਰ ਮਾਵਾਂ ਭੱਜ ਭੱਜ ਕੇ ਪੈਂਦੀਆਂ, ਕ੍ਰੋਧ ਦੀ ਸਿਖਰਤਾ ਹੁੰਦੀ, ਫਿਰ ਕਹਿੰਦੇ ਸਾਡਾ ਭਜਨ ਬੰਦਗੀ 'ਚ ਧਿਆਨ ਨਹੀਂ ਲੱਗਦਾ। ਕਿਵੇਂ ਲੱਗੇ? ਤੂੰ ਤਾਂ ਪਹਿਲਾਂ ਹੀ ਤਪਿਆ ਰਿਹਾ ਸਾਰਾ ਦਿਨ, ਹੁਣ ਹੁਣ ਆ ਕੇ ਕਹਿਣਾ ਮੈਨੂੰ ਠੰਡਾ ਕਰ ਦਿਓ। ਉਦੋਂ ਹੀ ਠੰਡਾ ਰੱਖਣਾ ਸੀ, ਫਿਰ ਇੱਥੇ ਹੋਰ ਠੰਡਕ ਮਿਲਣੀ ਸੀ। ਪਿਤਾ ਵੀ ਇੱਦਾਂ ਹੀ ਕਰਦਾ ਹੈ, ਮਾਵਾਂ ਵੀ ਇੱਦਾਂ ਹੀ ਕਰਦੀਆਂ, ਬੱਚੇ ਵੀ ਇੱਦਾਂ ਹੀ ਕਰਦੇ ਆ, ਹੈ ਨਾ। ਠੰਡਕ ਦੇ ਵਿੱਚ ਹੀ ਉੱਠੋ ਸਵੇਰੇ, ਬੁੱਧੀ ਵਰਤੋ। ਨਹੀਂ ਕੋਈ ਚੀਜ਼ ਮਾੜੀ ਵੀ ਹੋ ਰਹੀ ਹੈ, ਸ਼ਾਂਤ ਆਪ ਰਹੋ, ਰੌਲਾ ਪਾ ਕੇ ਕੁਛ ਨਹੀਂ ਮਿਲਣਾ। ਸੋ ਇਹ ਔਗੁਣ ਨੇ ਸਾਡੇ, ਇਹ ਔਗੁਣ ਨੇ। ਸਭ ਤੋਂ ਜਿਹੜੀ ਵੱਡੀ ਵਸਤੂ ਦੀ ਜਿਹੜੀ ਪ੍ਰਾਪਤੀ ਹੁੰਦੀ ਹੈ ਨਾ ਭਜਨ ਕਰਕੇ, ਉਹ ਹੈਗੀ ਸ਼ਾਂਤੀ। ਸ਼ਾਂਤੀ, ਫਿਰ ਉਹ ਸ਼ਾਂਤੀ 'ਚ ਟਿਕੇ ਰਹਿਣਾ ਹੈ। ਨਹੀਂ ਸਮਝ ਨਹੀਂ ਲੱਗੀ ਗੱਲ, ਲੱਗੀ ਨਾ? ਉਹਦੇ ਵਿੱਚ ਹੀ ਟਿਕੇ ਰਹਿਣਾ ਹੈ। ਦੋ ਦਿਨ ਸ਼ਾਂਤ ਰਹਿੰਦਾ, ਤੀਜੇ ਦਿਨ ਫਿਰ ਕਲਪਦਾ ਹੈ। ਕਹਿੰਦਾ ਕਿਉਂਕਿ ਪਰਮੇਸ਼ਰ ਜੀ ਨਿਰਮਲ ਨਿਰਮਲ ਮਨ 'ਚ ਬੈਠਦੇ ਆ ਕੇ, ਨਿਰਮਲ ਮਨ 'ਚ ਵਾਸਾ ਹੁੰਦਾ ਪਰਮਾਤਮਾ ਦਾ। ਹੁਣ ਜਦੋਂ ਕ੍ਰੋਧ ਕਰੀ ਜਾਂਦਾ, ਲੋਭ ਕਰੀ ਜਾਂਦਾ, ਈਰਖਾ ਵੀ ਕਰੀ ਜਾਂਦਾ, ਫੋਨ 'ਤੇ ਕਿਸੇ ਦਾ ਸੁਣ ਲਿਆ, ਬੜੀ ਈਰਖਾ ਕਰੀ, ਕੁਛ ਹੋਰ ਬੜੀ ਈਰਖਾ, ਕਿਸੇ ਨੂੰ ਉੱਚਾ ਕਿਸੇ ਨੂੰ ਨੀਵਾਂ, ਕਬਹੂ ਜਿਹੜਾ ਉਹ ਚੜਤ ਹੈ ਕਬਹੂ ਜਾਏ, ਉਹ ਕਦੇ ਬਿਲਕੁਲ ਹੀ। ਸੋ ਜੇ ਤੁਸੀਂ ਭਜਨ ਕਰਦੇ ਹੋ, ਸਿਮਰਨ ਕਰਦੇ ਹੋ, ਅਭਿਆਸ ਕਰਦੇ ਹੋ, ਇੱਕ ਰਸ ਤਾਂ ਇੱਕ ਰਸ ਬਣਿਆ ਰਹੇ ਜੀਵਨ। ਆਪਣੇ ਆਪ ਨੂੰ ਇੰਪੋਰਟੈਂਸ ਦਿਓ। ਆਪਣੇ ਆਪ ਨੂੰ ਮਤਲਬ ਇਹ ਨਹੀਂ ਵੀ ਆਪਣਾ ਉਹ ਨਹੀਂ ਮੈਂ ਕਹਿੰਦਾ, ਆਪਣੇ ਗੁਰਮਤਿ ਜੀਵਨ ਨੂੰ ਇੰਪੋਰਟੈਂਸ ਦਿਓ। ਉਹਦੇ ਉਹਦੇ ਕਰਕੇ ਸਾਰਾ ਕੁਝ ਛੱਡ ਦਿਓ, ਕੁਛ ਨਹੀਂ ਹੁੰਦਾ। ਛੱਡ ਦਿਓ ਮਤਲਬ ਵੀ ਕੋਈ ਇੰਨੀ ਚਿੰਤਾ ਕਰਨ ਦੀ ਲੋੜ ਨਹੀਂ। ਆਪਣੇ ਗੁਰਮਤਿ ਜੀਵਨ ਨੂੰ ਇੰਪੋਰਟੈਂਟ ਇੰਪੋਰਟੈਂਸ ਦਿਓ। ਜੇ ਮਰਨ ਤੋਂ ਪਹਿਲਾਂ ਆਪਾਂ ਸ਼ਾਂਤ ਨਾ ਨਾ ਹੋਏ, ਆਪਾਂ ਕਦੇ ਨਹੀਂ ਸ਼ਾਂਤ ਹੋ ਸਕਦੇ, ਅਗਲੇ ਜਨਮ 'ਚ ਵੀ ਨਹੀਂ ਹੋ ਹੋ ਪਾਵਾਂਗੇ। ਠੀਕ ਹੈ ਨਾ? ਜੇ ਆਪਾਂ ਪ੍ਰਾਣ ਛੱਡਣ ਤੋਂ ਪਹਿਲਾਂ ਹੀ ਸ਼ਾਂਤ ਨਾ ਨਾ ਹੋਏ, ਫਿਰ ਬਾਅਦ ਵਿੱਚ ਵੀ ਨਹੀਂ ਹੋਵਾਂਗੇ, ਬਾਅਦ ਵਿੱਚ ਵੀ ਨਹੀਂ। ਪਹਿਲਾਂ ਹੀ ਇੱਕ ਰਸ ਤਾਂ ਇੱਕ ਇੱਕ ਲਇਤਾ ਬਣੀ ਰਹੇ ਬਸ। ਸੰਥਿਆ ਕੀਤੀ ਉਸੇ ਰਸ ਦੇ ਵਿੱਚ, ਸਿਮਰਨ ਕੀਤਾ ਉਸੇ ਰਸ ਦੇ ਵਿੱਚ, ਬਾਣੀ ਪੜ੍ਹੀ ਉਸੇ ਰਸ ਦੇ ਵਿੱਚ, ਘਰ ਦੇ ਕਾਰਜ ਕੀਤੇ ਉਸੇ ਰਸ ਦੇ ਵਿੱਚ। ਪਰ ਵੈਸੇ ਇਹ ਬਹੁਤ ਭਜਨ ਕਰੇ ਤੇ ਚੀਜ਼ ਆਉਂਦੀ ਹੈ, ਬਹੁਤ ਭਜਨ ਕਰੇ ਤੇ ਫਿਰ ਮਨ ਇੱਕੋ ਨਿਰਗੁਣ ਮੰਡਲ 'ਚ ਟਿਕਿਆ ਰਹਿੰਦਾ ਬਸ, ਫਿਰ ਉਹਦਾ ਹੋਰ ਨਹੀਂ। ਸੋ ਇਹ ਚੀਜ਼ ਹੈ, ਆਪਣੇ ਔਗੁਣ ਦਿਖਣ ਲੱਗਣ। ਜਦੋਂ ਔਗੁਣ ਦਿਖੇ ਫਿਰ ਕੀ ਕਰਨਾ? ਫਿਰ ਦੇਖ ਲਿਆ, ਫਿਰ ਕੀ ਕੀਤਾ? ਹੁਣ ਕੂੜਾ ਪਿਆ ਦੇਖ ਲਿਆ, ਉਹ ਦੇਖ ਲਿਆ ਨਹੀਂ, ਫਿਰ ਕੀ ਕਰਨਾ? ਫਿਰ ਉੱਥੇ ਬੇਨਤੀ ਕਰਨੀ। ਕੀ ਬੇਨਤੀ ਕਰਨੀ? ਹੇ ਦਸਵੇਂ ਪਾਤਸ਼ਾਹ ਮਹਾਰਾਜ ਜੀ, ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ। ਮਹਾਰਾਜ ਸਤਿਗੁਰ ਸਿੱਖ ਕੀ ਦੁਰਮਤ ਮਲ, ਦੁਰਮਤ ਮਲ
ਹਰੇ ਹੀਰਾ ਹੀਰਾ ਹੀਰਾ।
ਹਿਰੇ ਹਿਰੇ ਖਤਮ। ਸਤਿਗੁਰ ਸਿੱਖ ਕੇ ਬੰਧਨ ਕੱਟੈ, ਗੁਰ ਕਾ ਸਿੱਖ ਵਿਕਾਰ ਤੇ ਹਟ।
ਬੰਧਨ ਕਾਟੈ ਵਿਕਾਰ ਤੇ ਹੈ।
ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ।
ਵਡਭਾਗੀ ਵਡਭਾਗੀ ਹੈ।
ਇਹ ਬੇਨਤੀ ਫਿਰ ਗੁਰੂ ਕੇ ਸਿੱਖ ਨੇ ਉੱਥੇ ਕਰਨੀ। ਆਪਣੀ ਗੰਦਗੀ ਸਤਿਗੁਰਾਂ ਅੱਗੇ ਰੱਖਦੇ, ਪਾਤਸ਼ਾਹ ਮੈਂ ਅੰਦਰੋਂ ਇੰਨਾ ਗੰਦਾ ਹੈ, ਪਾਤਸ਼ਾਹ ਮੇਰੇ ਅੰਦਰ ਆ ਪਏ, ਮੈਨੂੰ ਕਿਰਪਾ ਕਰੋ। ਅੱਧਾ ਘੰਟਾ, ਪੰਦਰਾਂ ਮਿੰਟ, ਵੀਹ ਮਿੰਟ, ਘੰਟਾ, ਦੋ ਘੰਟਿਆਂ ਬਾਅਦ ਉਹ ਔਗਣ ਉੱਡ ਜਾਏਗਾ, ਖਤਮ ਹੋ ਜਾਏਗਾ, ਕਿਉਂਕਿ ਪ੍ਰਭੂ ਅੱਗੇ ਰੱਖਤਾ। ਇਹ ਜੀਵਨ ਹੈ ਗੁਰਮਤਿ ਜੀਵਨ। ਭਜਨ ਕਰਨਾ, ਸਿਮਰਨ ਕਰਨਾ, ਬਾਣੀ ਪੜ੍ਹਨੀ, ਸਭ ਕੁਝ ਕਰਨਾ, ਸੇਵਾ ਕਰਨੀ, ਜੋ ਮਰਜ਼ੀ ਕਰੋ। ਅਸਲ ਵਸਤੂ ਹੈ ਆਪਣੇ ਅੰਦਰ ਦੇ ਔਗਣਾਂ ਨੂੰ ਕੱਢਣਾ ਤੇ ਫਿਰ ਉਸੇ ਅਵਸਥਾ 'ਚ ਟਿਕੇ ਰਹਿਣਾ, ਮੈਲ ਨਾ ਲੱਗੇ ਕਿਸੇ ਵੀ ਤਰ੍ਹਾਂ ਦੀ।
ਬਾਣੀ ਪੜ੍ਹੀ ਤਾਂ ਮੈਲ ਨਾ ਲੱਗੇ ਕਿ ਮੈਂ ਨਾਮ ਜਪਿਆ ਤਾਂ ਮੈਲ ਨਾ ਲੱਗੇ। ਵੈਸੇ ਨਾਮ ਜਪਣਾ, ਬਾਣੀ ਪੜ੍ਹਨਾ, ਇਹ ਮੈਂ ਮੈਂ ਕਹਿਣ ਵਾਲੀ ਕੋਈ ਗੱਲ ਹੈ ਨਹੀਂ ਵੈਸੇ ਇਹਦੇ ਵਿੱਚ। ਜੇ ਆਪਾਂ ਕਹੀਏ ਨਾ ਵੀ ਬਾਣੀ ਪੜ੍ਹ ਲਈ ਜਾਂ ਤੁਸੀਂ ਸਿਮਰਨ ਭਜਨ ਕੀਤਾ, ਸੰਥਿਆ ਕਰ ਲਈ, ਸੇਵਾ ਕਰ ਲਈ, ਜੋ ਮਰਜ਼ੀ ਆਪਾਂ ਕਰ ਲਈਏ, ਮੈਂ ਕਹਿਣੀ ਬਣਦੀ ਹੀ ਨਹੀਂ, ਕਿਉਂਕਿ ਉਹਦਾ ਉਹ ਗੱਲ ਹੀ ਕੁਛ ਨਹੀਂ ਹੈ। ਇੱਕ ਬਸ ਐਵੇਂ ਮਨ ਦਾ ਇੱਕ ਭਾਵ ਹੈ ਇਹ। ਇਹ ਚੀਜ਼ ਜ਼ਰੂਰੀ ਹੈ ਸਿਮਰਨ ਭਜਨ ਦੇ ਨਾਲ, ਸੇਵਾ ਦੇ ਨਾਲ। ਇੰਨੀ ਕੁ ਮੈਂ ਤਾਂ ਬੇਨਤੀ ਤੁਹਾਨੂੰ ਕਰ ਸਕਦਾ, ਆਪਣੇ ਆਪ ਨੂੰ ਵੀ ਮੈਂ ਇਹੀ ਕਹਿਣਾ ਵੀ ਭਾਈ ਇੱਦਾਂ ਚੱਲ। ਸਤਿਗੁਰੂ ਦੇਵ ਮਹਾਰਾਜ ਜੀ ਆਪਾਂ ਨੂੰ ਇੱਦਾਂ ਕਹਿੰਦੇ, ਠੰਡੇ ਰਹਿ ਕੇ ਬਿਲਕੁਲ ਇੱਕ ਰਸ ਘਰ 'ਚ ਇੱਕੋ ਜਿਹਾ ਜਿਹਾ ਇੱਦਾਂ ਹੋਵੇ। ਸੰਤਾਂ ਮਹਾਂਪੁਰਸ਼ਾਂ ਕੋਲ ਕਿੰਨੇ ਲੋਕ ਆਉਂਦੇ ਰਹਿੰਦੇ, ਉਹ ਇੱਦਾਂ ਤਾਂ ਨਹੀਂ ਹੈ ਨਾ, ਇੱਕ ਰਾਸੀ ਇੱਕ ਰਾਸੀ ਜਵਾਬ ਉਹ ਦੇਈ ਜਾਂਦੇ। ਮਹਾ ਬਾਬਾ ਨਰਿੰਦਰ ਸਿੰਘ ਜੀ ਹੁੰਦੇ ਸੀ ਜਾਂ ਹੰਸਾਲੀ ਵਾਲੇ ਮਹਾਂਪੁਰਖ ਹੁੰਦੇ ਸੀ ਜਾਂ ਹੋਰ ਵੀ ਜਿਵੇਂ, ਅਤੇ ਅਸੀਂ ਤਾਂ ਦੇਖਿਆ ਨਹੀਂ ਉਹਨਾਂ ਨੂੰ। ਇਹ ਚੀਜ਼ ਬੜੀ ਜ਼ਰੂਰੀ ਹੈ। ਇਹ ਚੀਜ਼ ਤੁਹਾਨੂੰ ਲੱਗੇਗੀ ਵੀ ਆਮ ਹੈ, ਪਰ ਇਹ ਨਾਮ ਜਪਣ ਤੋਂ ਵੀ ਉੱਪਰ ਦੀ ਚੀਜ਼ ਹੈ। ਇਹ ਨਾਮ ਜਪਣ ਤੋਂ ਵੀ ਉੱਪਰ ਦੀ ਵਸਤੂ ਹੈ, ਨਾਮ ਜਪਣ ਤੋਂ ਵੀ ਉੱਪਰ ਦੀ ਵਸਤੂ ਹੈ।
ਗੁਰੂ ਜੀ, ਬਚਿਆ ਜਾ ਸਕਦਾ ਇਸ ਚੀਜ਼ ਤੋਂ?
ਉਹੀ ਤਾਂ ਆਪਾਂ ਤੁਹਾਨੂੰ ਦੱਸਿਆ ਕਿਵੇਂ ਬਚਿਆ ਜਾ ਸਕਦਾ, ਅਰਦਾਸ ਕਰਨੀ ਪੈਣੀ। ਉਹ ਵਿੱਚ ਦੱਸ ਕੇ ਤਾਂ ਹਟਿਆ ਵੀ ਆ ਆ ਜਿਹੜਾ ਅੰਦਰੋਂ ਜਦੋਂ ਔਗੁਣ ਦੇਖਿਆ, ਜਦੋਂ ਅੰਦਰ ਦੇਖਿਆ ਆਪਣੇ ਵੀ ਕੀ ਆਇਆ ਹੈ ਸਾਹਮਣੇ, ਕੀ ਚੀਜ਼ ਆਈ ਹੈ, ਫਲਾਣੇ ਨੂੰ ਯਾਦ ਕਰਕੇ ਤਾਂ ਗੰਦਗੀ ਆ ਗਈ ਮਨ 'ਚ, ਉਹ ਇੰਨਾ ਗੰਦਾ ਸੋਚਿਆ ਉਹਦੇ ਬਾਰੇ, ਕਿਸੇ ਵੀ ਚੀਜ਼ ਬਾਰੇ ਜਾਂ ਜੋ ਵੀ ਲਾ ਲਓ। ਫਿਰ ਉਹ ਉਦੋਂ ਉਦੋਂ ਉਹਨੂੰ ਬੇਨਤੀ, ਮਹਾਰਾਜ ਜੀ ਮੈਂ ਤਾਂ ਇੱਦਾਂ ਵਾਂ। ਆਪਾਂ ਔਗੁਣਾਂ ਦਾ ਭਾਰ ਲਾਹੁਣ ਆਏ ਹਾਂ, ਲਾਹੁਣ ਆਏ ਹਾਂ, ਬਹੁਤ ਚੱਕੇ ਹੋਏ। ਹਰ ਫੁਰਨੇ ਵਿੱਚ ਔਗੁਣ ਕਰਦਾ ਜੀਵ, ਹਰ ਫੁਰਨੇ ਵਿੱਚ। ਅੱਖਾਂ ਦੇਖਦੀਆਂ ਨੇ, ਇਹ ਔਗੁਣ ਦੇਖਦੀਆਂ ਨੇ, ਬੁੱਧੀ ਦੇਖਦੀ, ਔਗੁਣ ਦੇਖਦੀ। ਇਹ ਚੀਜ਼ ਬੜੀ ਜ਼ਰੂਰੀ ਹੈ, ਇਸ ਚੀਜ਼ ਦਾ ਧਿਆਨ ਰੱਖਿਓ। ਚਲੋ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।